ਆ ਚਕਿੱਤੀ ਹੈ ਗਿਆ ਪੰਜਾਬ ਦਾ ਸੈਰੀਕਲਚਰ ਡਿਪਾਰਟਮੈਂਟ ਇਹ ਗਿਆ ਉਹ ਇਹ ਪ੍ਰੋਜੈਕਟ ਚਲਾਏਗਾ ਅੰਡਰ ਦਾ ਫੋਰੈਸਟ ਤੁਹਾਡੇ ਡਿਪਾਰਟਮੈਂਟ ਦੇ ਅੰਦਰ ਕੀ ਹੋਏਗੀ ਪਾਲਿਸੀ ਕਿਨੇ ਚਲੇਗਾ ਉਹ ਗ੍ਰਾਮੀਣ ਲੋਕ ਜਿਹੜੇ ਹੈ ਗਿਆ ਤੁਹਾਡੇ ਏਰੀਆ ਦੇ ਜ਼ਿਲ੍ਹਾ ਪ੍ਰਧਾਨ ਕੋਲ ਤਾਂ ਆਪ ਲੋਕ ਦੇ ਕੀ ਫਾਇਦਾ ਹੋਏਗਾ ਬੇਸਿਕਲੀ ਕਿਸਾਨੀ ਖਿੱਤੇ ਦੇ ਨਾਲ ਨਾਲ ਜਿਹੜੇ ਸਹਾਇਕ ਧੰਦੇ ਜਿਨ੍ਹਾਂ ਬਾਰੇ ਅਕਸਰ ਅਸੀਂ ਆਪਣੇ ਗੱਲ ਕਰਦੇ ਹਾਂ ਕਿ ਉਹਨਾਂ ਧੰਦਿਆਂ ਨੂੰ ਜਿਹੜਾ ਆ ਉਤਸ਼ਾਹ ਕੀਤਾ ਜਾਵੇ ਜਿਹੜੇ ਕਿਸਾਨੀ ਕੀਤੇ ਦੇ ਨਾਲ-ਨਾਲ ਇਸੇ ਦੇ ਨਾਲ-ਨਾਲ ਸੋ ਉਹਨਾਂ ਦੇ ਵਿੱਚ ਇੱਕ ਰੇਸ਼ਮੀ ਕੀੜੇ ਪਾਲਣ ਦਾ ਜਿਹੜਾ ਕੰਮ ਸੀਗਾ ਇਹ ਪਹਿਲਾਂ ਸੈਰੀ ਕਲਚਰ ਵਿਭਾਗ ਵੱਲੋਂ ਕੀਤਾ ਜਾਂਦਾ ਸੀ ਲੇਕਿਨ ਸਾਨੂੰ ਖੁਸ਼ੀ ਹੈ ਕਿ 2 ਸਾਲ ਪਹਿਲਾਂ ਜੰਗਲਾਤ ਵਿਭਾਗ ਪੰਜਾਬ ਦੇ ਵੱਲੋਂ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧਾਰ ਦੇ ਅੰਦਰ ਔਰ ਦੋ ਸਾਲ ਪਹਿਲੂ ਅਸੀਂ ਦਰੰਘ ਖੱਟ ਦੇ ਅੰਦਰ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਸੀਗਾ ਸੋ ਇਸ ਪ੍ਰੋਜੈਕਟ ਦੇ ਉੱਤੇ ਲਗਭਗ ਪੌਣੇ 4 ਕਰੋੜ ਰੁਪਏ ਜਿਹੜੀ ਉਹ ਉਹਦੀ ਇਨਵੈਸਟਮੈਂਟ ਕਰਨ ਦਾ ਜਿਹੜਾ ਉਹ ਫੈਸਲਾ ਸੀਗਾ ਸੋ ਪਹਿਲੀ ਕੜੀ ਵੱਜੋਂ ਅਸੀਂ 81 ਲੱਖ ਰੁਪਏ ਦੀ ਲਾਗਤ ਦੇ ਨਾਲ ਉਥੇ ਕਿਸਾਨਾਂ ਨੂੰ ਜਿਹੜੀਆਂ ਸੱਡਾ ਬਣਾ ਕੇ ਦਿੱਤੀਆਂ ਇਹ ਪੰਜ ਪਿੰਡ ਆਪਣੇ ਪੱਬਰ ਜੁੰਗਤ ਸਮਾਣੂ ਤੇ ਨਾਲ ਲੱਗਦੇ ਦੋ ਪਿੰਡ ਹੋਰ ਨੇ ਜਿਨ੍ਹਾਂ ਦੇ ਇਹ ਵਿੱਚੋਂ 116 ਕਿਸਾਨ ਪਰਿਵਾਰ 116 ਕਿਸਾਨ ਪਰਿਵਾਰ ਜਿਨ੍ਹਾਂ ਨੂੰ ਇਸ ਰੇਸ਼ਮ ਦੇ ਕੀੜੇ ਪਾਲਣ ਦੀ ਜਿਹੜੀ ਉਹ ਪ੍ਰਕਿਰਿਆ ਚ ਸ਼ਾਮਲ ਕੀਤਾ ਗਿਆ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਸੋ ਜਿਵੇਂ ਮੈਂ ਦੱਸਿਆ ਵੀ 81 ਲੱਖ ਰੁਪਇਆ ਪਹਿਲੇ ਸਾਲ ਅਸੀਂ ਉੱਥੇ ਸੱਡਾ ਬਣਾਈਆਂ ਸੋ ਜਿਹੜੇ ਉਹ ਰੇਸ਼ਮੀ ਕੀੜੇ ਆ ਉਹਨੂੰ ਲਿਆ ਕੇ ਉੱਥੇ ਜਿਹੜਾ ਆ ਉਹ ਉਹਦੀ ਸ਼ੁਰੂਆਤ ਕੀਤੀ ਗਈ ਆ ਔਰ ਮੈਨੂੰ ਇਹ ਗੱਲ ਕਹਿਣ ਲੱਗਿਆਂ ਖੁਸ਼ੀ ਆ ਕਿ ਪਹਿਲਾ ਪਾਇਲਟ ਪ੍ਰੋਜੈਕਟ ਜਿਹੜਾ ਬਹੁਤ ਹੀ ਮਤਲਬ ਜਿਹੜਾ ਆ ਸਕਸੈਸਫੁਲ ਰਿਹਾ ਔਰ ਅਸੀਂ ਹੁਣ ਤੱਕ 2.5 6 ਕੁਆਂਟਲ ਸਾਡੇ 6 ਕੁਆਂਟਲ ਜਿਹੜਾ ਉਹ ਕੋਕਨ ਜਿਹਨੂੰ ਅਸੀਂ ਵੇਚਿਆ ਪ੍ਰਾਪ ਕਿਸਾਨਾਂ ਨੇ ਵੇਚਿਆ ਤੇ ਲੱਖ ਰੁਪਏ ਉਹਦਾ ਲਾਭ ਜਿਹੜੇ ਆ ਉਹ ਵਕਵਾ ਕਿਸਾਨਾਂ ਨੂੰ ਵੱਲੋਂ ਜਿਹੜੇ ਆ ਉਹਨਾਂ ਦੇ ਖਾਤਿਆਂ 'ਚ ਉਹਨਾਂ ਦੇ ਪਰਿਵਾਰਾਂ 'ਚ ਗਏ ਆ ਸੋ ਇਹ ਪਾਇਲਟ ਪ੍ਰੋਜੈਕਟ ਜਿਹੜਾ ਸਾਡਾ ਸਫਲ ਰਿਹਾ ਸੋ ਆਉਣ ਵਾਲੇ ਦਿਨਾਂ 'ਚ ਇਹਦੇ ਅੰਦਰ ਜਿਹੜੇ ਬਾਕੀ ਕਿਸਾਨ ਨੇ ਹੁਣ ਅਸੀਂ 35 ਕਿਸਾਨ ਲਏ ਆ ਇਸ ਸਾਲ 35 ਹੋਰ ਲਾਵਾਂਗੇ ਸੋ 116 ਅਸੀਂ ਕਵਰ ਕਰਨੇ ਆ 3 ਸਾਲਾਂ ਦੇ ਦੌਰਾਨ ਸੋ ਜਿਸ ਤਰ੍ਹਾਂ ਇਹ ਪ੍ਰਕਿਰਿਆ ਸ਼ੁਰੂ ਕੀਤੀ ਆ ਤੇ ਜਿੰਨੇ ਛੋਟੇ ਟਾਈਮ ਦੇ ਅੰਦਰ ਸਾਡੇ ਅਫੀਸਰ ਸੇਵਾਨਾਂ ਨੇ ਉਥੇ ਮਿਹਨਤ ਕੀਤੀ ਆ ਤੇ ਜਾਗਰਤ ਕੀਤਾ ਕਿਸਾਨਾਂ ਨੂੰ ਤੇ ਕਿਸਾਨਾਂ ਦੀ ਰੁਚੀ ਵੀ ਬਣੀ ਆ ਸੋ ਅੱਜ ਜਦੋਂ ਉਹਨਾਂ ਨੂੰ ਇਸ ਸਹਾਇਕ ਧੰਦੇ ਦੇ ਵਿੱਚੋਂ ਆਰਥਿਕ ਲਾਭ ਮਿਲਣਾ ਸ਼ੁਰੂ ਹੋਇਆ ਤੇ ਮੈਂ ਕਹਿ ਸਕਦਾ ਕਿ ਆਰ ਵਾਲੇ ਦਿਨਾਂ 'ਚ ਇਹ ਹੋਰ ਅਸੀਂ ਤੇਜ਼ੀ ਦੇ ਨਾਲ ਇਹ ਕੰਮ ਕਰਾਂਗੇ ਇਹਨੂੰ ਵਧਾਵਾਂਗੇ ਵੀ ਔਰ ਅਗਲੇ ਸਾਲ ਜਿਹੜੀ ਹੋਰ ਇੱਕ ਅਸੀਂ ਪਿਆਲ ਕਦਮੀ ਕੀਤੀ ਆ ਕਿ ਅਸੀਂ ਇੱਥੋਂ ਉਹ ਕੋਕਨ ਜਿਹੜੇ ਆਉਂ ਭੇਜ ਦਿੰਨੇ ਆ ਬਾਹਰ ਤੇ ਜਿਹੜਾ ਰੇਸ਼ਮ ਹੈ ਉਹ ਬਾਹਰ ਜਾ ਕੇ ਕੱਢਿਆ ਜਾਂਦਾ ਪਰ ਅਗਲੇ ਸਾਲ ਅਸੀਂ ਉਹ ਮਸ਼ੀਨਾਂ ਦੀ ਖਰੀਦ ਕਰਨ ਦੀ ਪ੍ਰਕਿਰਿਆ ਲਗਭਗ ਪੂਰੀ ਕਰ ਲਈ ਹੈ ਤੇ ਅਗਲੇ ਸਾਲ ਰੇਸ਼ਮ ਦੇ ਰੇਸ਼ਮ ਵੀ ਇੱਥੇ ਕੱਢਿਆ ਕਰਾਂਗੇ ਇਹ ਹੋਰ ਲਾਭ ਜਿਹੜਾ ਆ ਉਹ ਸਾਡੇ ਕਿਸਾਨਾਂ ਨੂੰ ਹੋਵੇਗਾ ਤੇ ਨਾਲੇ ਉਹ ਰੇਸ਼ਮ ਕੱਢਣ ਦੀ ਪ੍ਰਕਿਰਿਆ ਵੀ ਜਿਹੜੀ ਹੈ ਮੈਂ ਸਾਂਦਾ ਵੀ ਆਪਣੇ ਆਪ ਦੇ ਵਿੱਚ ਇਸ ਇਲਾਕੇ ਦੇ ਅ ਪਹਿਲੀ ਵਾਰ ਹੋ ਰਹੀ ਆ ਔਰ ਇਹ ਵੀ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਮੁੱਚੇ ਇੰਡੀਆ ਦੇ ਅੰਦਰ ਭਾਰਤ ਦੇ ਅੰਦਰ ਇਹ ਪਹਿਲਾ ਅ ਵੱਲੋਂ ਪ੍ਰੋਜੈਕਟ ਹੈ ਫਾਰੈਸਟ ਵੱਲੋਂ ਜਿਹੜਾ ਜੰਗਲਾਤ ਵਿਭਾਗ ਨੇ ਪੰਜਾਬ ਦੇ ਅੰਦਰ ਚਾਲੂ ਕੀਤਾ ਹੁਣ ਪੰਜਾਬ ਵੱਲ ਦੇ ਇੱਕ ਦੋ ਸਟੇਟਾਂ ਨੇ ਹੋਰ ਵੀ ਸ਼ੁਰੂਆਤ ਕੀਤੀ ਆ ਪਰ ਸ਼ੁਰੂਆਤ ਦੀ ਫੋਰੈਸਟ ਡਿਪਾਰਟਮੈਂਟ ਦੇ ਰੂਪ ਦੇ ਵਿੱਚ ਪਹਿਲੀ ਸਟੇਟ ਆਂਡ ਇੰਡੀਆ ਇੰਡੀਆ ਦੇ ਅੰਦਰ ਜਿਹੜੀ ਪੰਜਾਬ ਜਿੰਨੀ ਦੀ ਸ਼ੁਰੂਆਤ ਕੀਤੀ ਆ ਸੋ ਇੱਕ ਤੇ ਇਹ ਹੈਗਾ ਆ ਮੈਂ ਇਹਦੇ ਨਾਲ ਇਹ ਗੱਲ ਹੋਰ ਜੋੜਦੇ ਆ ਕਿ ਅਸੀਂ ਇਹ ਕਿਬ ਸੀਜ਼ਨਲੀ ਕੰਮ ਹੁੰਦਾ ਸਾਲ ਦੇ ਵਿੱਚ ਦੋ ਵਾਰੀ April May October November ਦੇ ਅੰਦਰ ਹੁੰਦਾ ਪਰ ਜਿਹੜੇ ਉਹ 116 ਕਿਸਾਨ ਨੇ ਉਹਨਾਂ ਨੂੰ ਅਸੀਂ ਨਾਲ ਜੋੜ ਕੇ ਰੱਖਣ ਦੇ ਲਈ ਆਨ ਵਾਲੇ ਦਿਨਾਂ ਤੋਂ ਉਸੇ ਮਸਰੂਮ ਦੀ ਖੇਤੀ ਕਰਨ ਦਾ ਜਿਹੜਾ ਆ ਉਹ ਇੱਕ ਪ੍ਰੋਜੈਕਟ ਤਿਆਰ ਕਰ ਰਹੇ ਆ ਤਾ ਜੋ ਵਿਲੇ ਨਾ ਰਹਿਣ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਆਰਥਿਕ ਲਾਭ ਉਹ ਮਿਲਦਾ ਰਵੇ ਤੇ ਉਹ ਕੰਮ ਜਿਹੜੇ ਆ ਉਹ ਕਰਦੇ ਰਹਿਣ ਸੋ ਅੱਜ ਮਤਲਬ ਇਸ ਪਾਇਲਟ ਪ੍ਰੋਜੈਕਟ ਦੀ ਜਿਹੜੀ ਪਹਿਲੀ ਬਰਕਤ ਆ ਜਿਹੜੀ ਨਿਆਮਤ ਆ ਉਹ ਮਤਲਬ 35 ਕਿਸਾਨਾਂ ਦੀ ਝੋਲੀ ਚ ਪਈ ਆ ਸੋ ਆਹ ਨਾਲ ਦਿਨਾਂ ਜਿਹੜੇ 116 ਕਿਸਾਨ ਨੇ ਕੰਢੀ ਏਰੀਆ ਤੇ ਸਾਡੇ ਕਿਉਂ ਕੰਢੀ ਏਰੀਆ ਦੇ ਅੰਦਰ ਖੇਤੀਬਾੜੀ ਦਾ ਉਸ ਲੈਵਲ ਦੇ ਉੱਤੇ ਮਤਲਬ ਜਿਹੜੀ ਆ ਉਹ ਕੰਮ ਨਹੀਂ ਹੈ ਸੋ ਇਹਦੇ ਨਾਲ ਦੇ ਨਾਲ ਜਿਹੜਾ ਉਸ ਇਲਾਕੇ ਦੇ ਅੰਦਰ ਸਾਡੇ ਕੋਲ ਜੜੀਆਂ ਬੂਟੀਆਂ ਆ ਜਿਹੜੀਆਂ ਜੰਗਲੀ ਜੜੀਆਂ ਬੂਟੀਆਂ ਨੇ ਅਸੀਂ ਉਹਨਾਂ ਨੂੰ ਵੀ ਮਤਲਬ ਇਕੱਠੀਆਂ ਇਕੱਠੇ ਕਰਨ ਦਾ ਜਿਹੜਾ ਟਾਰਗੇਟ ਦਿੱਤਾ ਪਰਿਵਾਰਾਂ ਨੂੰ ਤੇ ਉਹ ਜਿਹੜੀ ਜੜੀਆਂ ਬੂਟੀਆਂ ਲੈ ਕੇ ਆਣਗੇ ਫਿਰ ਉਹਨਾਂ ਨੂੰ ਮਤਲਬ ਜਿਹੜਾ ਆ ਉਹ ਪ੍ਰੋਸੈਸ ਵਿੱਚ ਪਾਉਣ ਦੇ ਲਈ ਗਾ ਉਹਦੀ ਮੈਡੀਸਿਨ ਕੀ ਬਣਦੀ ਆ ਜੋ ਜਿਹਦੀ ਵੀ ਬਣ ਸਕਦੀ ਆ ਸੋ ਤਿੰਨ ਚਾ ਤਿੰਨ ਚੀਜ਼ਾਂ ਰੇਸ਼ਵੀ ਕੀੜੇ ਆ ਪਾਲਣ ਦਾ ਤੇ ਪਲੱਸ ਜਿਹੜਾ ਹੁਣ ਉਥੇ ਨਾਲ ਰੇਸ਼ਿਓਮ ਵੀ ਕੱਢਣ ਦੀ ਮਤਲਬ ਜਿਹੜੀ ਆ ਉਹ ਲੱਖਾਂ ਰੁਪਏ ਇਨਵੈਸਟਮੈਂਟ ਦੇ ਚ ਹੋਣੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ ਸੋ ਲਗਾਤਾਰ ਕਿਸਾਨੀ ਹਿੱਤਾਂ ਦੇ ਲਈ ਮਤਲਬ ਪੂਰੇ ਪੰਜਾਬ ਦੇ ਅੰਦਰ ਆਵਾਜ਼ ਵੀ ਠਾਣਦੇ ਆ ਕੰਮ ਵੀ ਕਰ ਰਹੇ ਨੇ ਸੋ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਮੈਨੂੰ ਖੁਸ਼ੀ ਆ ਵੀ ਅਸੀਂ ਜੰਗਲਾਤ ਵਿਭਾਗ ਵੱਲੋਂ ਇਹ ਪਹਿਲੀ ਵਾਰਕਤ ਕਿਸਾਨਾਂ ਦੇ ਖਾਤੇ 'ਚ ਪਈ ਆ ਸੋ ਆਹ ਨਾਲੇ ਦਿਨਾ ਜਿਹਦਾ ਮੈਂ ਮਸਰੂਮ ਦਾ ਜ਼ਿਕਰ ਕੀਤਾ ਜਾ ਜੰਗਲੀ ਜੜੀਆਂ ਬੂਟੀਆਂ ਮਲ ਜੜੀਆਂ ਉਹ ਇਕੱਠੀਆਂ ਕਰਕੇ ਸੋ ਉਹਦੇ ਵਿੱਚ ਜਿਹੜੀਆਂ ਹੌਸਤੀਆਂ ਨੇ ਉਹ ਦਾ ਨਿਰਮਾਨ ਦਾ ਪ੍ਰੋਸੈਸ ਚ ਪਾ ਕੇ ਉਹਨੂੰ ਤਾਂ ਕਾਫੀ ਇਸ ਗੱਲ ਦਾ ਕੰਡੀ ਏਰੀਏ ਦੇ ਕਿਸਾਨ ਨੂੰ ਲਾਭ ਹੋਏਗਾ ਸੋ ਮੈਂ ਆਪਣੇ ਉਹਨਾਂ ਪਿਆਰੇ ਪਰਿਵਾਰਾਂ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਦਾ ਤੇ ਉਹਨਾਂ ਨੂੰ ਅਪੀਲ ਵੀ ਕਰਦਾ ਵੀ ਉਹ ਇਸ ਸਹਾਇਕ ਧੰਦੇ ਨੂੰ ਜਿਹੜਾ ਆ ਉਹਪਣਾ ਤੇ ਵੱਧ ਤੋਂ ਵੱਧ ਇਹਦੇ ਵਿੱਚ ਮਤਲਬ ਜਿਹੜਾ ਇਹ ਆਰਥਿਕ ਲਾਭ ਜਿਹੜਾ ਉਹਨਾਂ ਦੇ ਮਤਲਬ ਪਰਿਵਾਰਾਂ ਨੂੰ ਮਿਲੇਗਾ